ਪਾਰਟੀ ਉਹ ਆਪਾਂ ਨੂੰ ਬਣਾਉਣੀ ਪੈ ਗਈ। ਹਾਲਾਂਕਿ ਤੁਸੀਂ ਕਾਫੀ ਲੰਬਾ ਸਮਾਂ ਪਹਿਲਾਂ ਹੀ ਅਸਤੀਫਾ ਦੇ ਚੁੱਕੇ ਸੀ, ਅਲਵਿਦਾ ਕਹਿ ਗਏ ਸੀਗੇ ਪਾਰਟੀ ਨੂੰ।
ਜਦ ਅਸੀਂ ਦੇਖਿਆ ਵੀ ਉਹ ਕਿਸੇ ਗੱਲ ਤੇ ਨਹੀਂ ਆਉਣ ਨੂੰ ਤਿਆਰ, ਕਿਸੇ ਦੀ ਸੁਣਨ ਨੂੰ ਤਿਆਰ ਨਹੀਂ, ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਵਾਸਤੇ ਕੋਈ ਕਦਮ ਚੱਕਣ ਨੂੰ ਤਿਆਰ ਨਹੀਂ, ਫਿਰ ਸਾਰਿਆਂ ਨੂੰ ਮਜਬੂਰੀ ਬਸ ਪਾਸੇ ਹੋਣਾ ਪਿਆ। ਸਾਰਿਆਂ ਨੇ ਇੱਕੋ ਹੀ ਗੱਲ ਕਹੀ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਤੁਸੀਂ ਕੁਝ ਸਮੇਂ ਲਈ ਪਿੱਛੇ ਹਟ ਜਾਓ, ਕਿਸੇ ਹੋਰ ਵਿਅਕਤੀ ਨੂੰ ਪ੍ਰਧਾਨਗੀ ਦੀ ਜ਼ਿੰਮੇਵਾਰੀ ਦੇ ਦਿਓ ਤਾਂ ਕਿ Punjab ਦੇ ਲੋਕ ਜਿਹੜੇ ਨੇ ਉਹ ਦੁਬਾਰੇ ਹੌਲੀ ਹੌਲੀ ਪਾਰਟੀ ਨਾਲ ਦੁਬਾਰੇ ਜੁੜਨ, ਕਿਉਂਕਿ ਉਹਨਾਂ ਦੀ ਅਗਵਾਈ ਦੇ ਵਿੱਚ ਲਗਾਤਾਰ ਚਾਰ ਇਲੈਕਸ਼ਨਾਂ ਤੋਂ ਵੀ ਜ਼ਿਆਦਾ, ਪੰਜ ਇਲੈਕਸ਼ਨਾਂ ਜਿਹੜੀ ਹੈ ਉਹ ਅਕਾਲੀ ਦਲ ਬੁਰੀ ਤਰ੍ਹਾਂ ਹਾਰੀ ਹੈ। ਅਕਾਲੀ ਦਲ ਦੀ ਵੋਟ ਲਗਾਤਾਰ ਘਟੀ ਹੈ, ਹੁਣ ਤਾਂ ਬਾਰਾਂ ਤੇਰਾਂ ਪਰਸੈਂਟ ਤੇ ਆ ਕੇ ਖੜ ਗਈ, ਜਿਹੜੀ ਤੁਸੀਂ ਹੈਰਾਨੀਜਨਕ ਹੈ, ਮਤਲਬ ਪੰਦਰਾਂ ਤੋਂ ਘੱਟ ਤਾਂ ਜ਼ਮਾਨਤ ਜ਼ਬਤ ਹੋ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Ajit WebTV ਤੇ ਮੈਂ ਹਾਂ ਅਮਨਦੀਪ ਸਿੰਘ। ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਵਿੱਚ ਆਪਸ ਦੇ ਵਿੱਚ ਬਿਆਨਬਾਜ਼ੀ ਜਾਰੀ ਹੈ। ਸ਼੍ਰੋਮਣੀ ਅਕਾਲੀ ਦਲ ਛੱਡ ਕੇ ਕਿਉਂ ਜਿਹੜੇ ਆਗੂ ਨੇ ਉਹਨਾਂ ਵੱਲੋਂ ਇੱਕ ਨਵੀਂ ਪਾਰਟੀ ਬਣਾਈ ਗਈ, ਅਕਾਲੀ ਦਲ ਸੁਧਾਰ ਲਹਿਰ ਨੂੰ ਕਿਉਂ ਬਣਾਇਆ ਗਿਆ, ਤਮਾਮ ਚਰਚਾ ਕਰਾਂਗੇ, ਗੱਲਬਾਤ ਕਰਾਂਗੇ। ਸਾਡੇ ਨਾਲ ਸਾਬਕਾ ਕੈਬਨਿਟ ਮੰਤਰੀ parminder dhindsa ਨੇ, ਗੱਲਬਾਤ ਕਰਦੇ ਹਾਂ। ਢੀਂਡਸਾ ਸਾਹਿਬ, ਸਵਾਗਤ ਕਰਦੇ ਹਾਂ ਸਭ ਤੋਂ ਪਹਿਲਾਂ ਤੁਹਾਡਾ।
ਧੰਨਵਾਦ ਜੀ ਅਮਨ ਜੀ।
ਹਾਂ ਢੀਂਡਸਾ ਸਾਹਿਬ, ਜਦੋਂ ਸੁਧਾਰ ਲਹਿਰ ਦੀ ਸ਼ੁਰੂਆਤ ਹੋਈ ਤਾਂ ਕਾਫੀ ਗਤੀਵਿਧੀਆਂ ਨਜ਼ਰ ਆ ਰਹੀਆਂ ਸੀ, ਕਾਫੀ ਐਕਟਿਵ ਨਜ਼ਰ ਆ ਰਹੀ ਸੀ ਤੁਹਾਡੇ ਆਗੂ। ਹੁਣ ਜਰਾ ਜੀ ਠੰਡੀ ਲੱਗ ਰਹੀ ਹੈ ਤੁਹਾਡੀ ਪਾਰਟੀ, ਕੀ ਲੱਗਦਾ ਹੈ?
ਨਹੀਂ ਦੇਖੋ, ਬਿਲਕੁਲ ਕੋਈ ਠੰਡੀ ਨਹੀਂ, ਅਸੀਂ ਸਾਰੇ ਹੀ ਜਿਹੜੇ ਪੂਰੇ ਐਕਟਿਵ ਆ। ਤੁਹਾਨੂੰ ਪਤਾ ਹੈ ਅਸੀਂ ਦੋ ਵੱਡੀਆਂ ਰੈਲੀਆਂ ਕੀਤੀਆਂ, ਇੱਕ ਲੌਂਗੋਵਾਲ ਤੇ ਇੱਕ ਟੌਹੜੇ ਪਿੰਡ, ਤੇ ਉਸ ਤੋਂ ਬਾਅਦ ਵੀ ਸਾਡੀ ਐਕਟੀਵਿਟੀ ਜਾ ਰਿਹਾ ਹੈ ਕਿ ਅਕਾਲੀ ਦਲ ਬਾਦਲ ਵੱਲੋਂ ਐਕਟੀਵਿਟੀ ਘੱਟ ਕੀਤੀ ਗਈ, ਅਸੀਂ ਵੱਧ ਰੱਖੀ ਹੈ ਆਪਣੀ ਐਕਟੀਵਿਟੀ। ਤੇ ਹੁਣ ਅਸੀਂ ਜਿਹੜਾ ਹੈ, ਕਿਉਂਕਿ ਜਿਹੜਾ ਅਸੀਂ ਮੁੱਦਾ ਚੱਕਿਆ ਸੀ ਉਹ ਅਕਾਲ ਤਖਤ ਸਾਹਿਬ ਦੇ ਗੌਰੇ ਨਜ਼ਰ ਹੈ, ਉਹਨਾਂ ਦੀ ਅਸੀਂ ਉਡੀਕ ਕਰ ਰਹੇ ਹਾਂ ਵੀ ਕੀ ਫੈਸਲਾ ਕਰਨਗੇ, ਕਿਉਂਕਿ ਉਹਦੇ ਵਿੱਚ ਅਸੀਂ ਵੀ ਨਿੱਜੀ ਤੌਰ ਤੇ ਜਿਵੇਂ ਮੈਂ ਆ, ਅਸੀਂ ਵੀ ਲਿਖ ਕੇ ਦਿੱਤਾ ਵੀ ਅਸੀਂ ਚੁੱਪ ਰਹੇ, ਸਾਡੀ ਗਲਤੀ ਹੈ। ਤੇ ਆਪਣਾ ਇਜ਼ਹਾਰ ਆਲਮ ਦੇ ਕੇਸ ਵਿੱਚ ਮੈਂ ਨਿੱਜੀ ਤੌਰ ਤੇ ਵੀ ਲਿਖ ਕੇ ਦੇ ਕੇ ਆਇਆ ਵੀ ਉਹ 'ਚ ਅਸੀਂ ਵੀ ਭਾਗੀਦਾਰ ਹਾਂ। ਸੋ ਉਹ ਚੀਜ਼ਾਂ ਦੀ ਅਕਾਲ ਤਖਤ ਸਾਹਿਬ ਦਾ ਕੀ ਫੈਸਲਾ ਆਉਂਦਾ ਉਹ ਬਾਰੇ ਅਸੀਂ ਉਡੀਕ ਰਹੇ ਹਾਂ। ਬਾਕੀ ਅਸੀਂ ਅੱਜ ਵੀ ਮੀਟਿੰਗ ਕੀਤੀ ਹੈ, ਉਸ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕੀਤਾ ਵੀ ਜਿਹੜਾ ਕੇਂਦਰ ਸਰਕਾਰ ਵੱਲੋਂ ਜੋ ਹਰੀ ਝੰਡੀ ਦਿੱਤੀ ਗਈ ਹੈ ਹਰਿਆਣੇ ਨੂੰ ਅੱਡ ਅਸੈਂਬਲੀ ਦੇ ਜਗ੍ਹਾ ਦੇਣ ਲਈ, ਉਹਦਾ ਅਸੀਂ ਵਿਰੋਧ ਕਰਨਾ ਹੈ। ਫਿਰ ਜੋ Punjab ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਸੈਨੇਟ ਦੀਆਂ ਇਲੈਕਸ਼ਨਾਂ ਤੇ ਰੋਕ ਲਾਈ ਗਈ ਹੈ, ਉਹ ਵੀ ਕਿਤੇ ਨਾ ਕਿਤੇ Punjab ਦੀ ਹਿੱਸੇਦਾਰੀ ਹੈ ਜਿਹੜੀ ਹੈ Punjab ਯੂਨੀਵਰਸਿਟੀ 'ਚ, ਉਹਨੂੰ ਰੋਕਣ ਦਾ ਯਤਨ ਕੀਤਾ ਜਾ ਰਿਹਾ ਹੈ। ਸੋ ਇਹ ਸਾਰੀਆਂ ਤਮਾਮ ਚੀਜ਼ਾਂ ਤੇ ਚਰਚਾ ਹੋਈ ਤੇ ਜਲਦੀ ਅਸੀਂ ਇੱਕ ਅੱਧੇ ਦਿਨ 'ਚ ਹੀ ਗਵਰਨਰ ਸਾਹਿਬ ਨੂੰ ਇਹਨਾਂ ਸੰਬੰਧੀ ਮਿਲਾਂਗੇ ਅਤੇ ਜੇ ਉਹਨਾਂ ਨੇ ਨਾ ਸਾਡੀ ਸੁਣੀ, ਫਿਰ ਅਸੀਂ ਇਹਦੇ ਬਾਰੇ ਕੋਈ ਜਿਹੜਾ ਏਜੰਡਾ ਜਾਂ ਕੋਈ ਇੱਕ ਆਪਦੀ ਕੋਈ ਜਿਹੜੀ ਲੜਾਈ ਉਸ ਤਰੀਕੇ ਦੀ ਵਿੱਢਾਂਗੇ।
Dhindsa ਸਾਹਿਬ, ਇੰਨਾ ਕੁਝ ਕੀ ਹੋ ਗਿਆ ਸੀ ਕਿ ਪਾਰਟੀ ਉਹ ਆਪਾਂ ਨੂੰ ਬਣਾਉਣੀ ਪੈ ਗਈ? ਹਾਲਾਂਕਿ ਤੁਸੀਂ ਕਾਫੀ ਲੰਬਾ ਸਮਾਂ ਪਹਿਲਾਂ ਹੀ ਅਸਤੀਫਾ ਦੇ ਚੁੱਕੇ ਸੀ, ਅਲਵਿਦਾ ਕਹਿ ਗਏ ਸੀਗੇ ਪਾਰਟੀ ਨੂੰ, ਪਰ ਜਿਸ ਤਰੀਕੇ ਦੇ ਨਾਲ ਆਗੂ ਜਿਹੜੇ ਨੇ ਅਕਾਲੀ ਦਲ ਛੱਡ ਚੁੱਕੇ ਨੇ, ਸੁਧਾਰ ਲਹਿਰ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਕਿ ਇੰਨਾ ਕੀ ਕੁਝ ਹੋ ਗਿਆ ਸੀ ਪਾਰਟੀ ਦੇ ਵਿੱਚ ਕਿ ਹੋਰ ਕੋਈ ਚਾਰਾ ਹੀ ਨਹੀਂ ਸੀ ਲੱਭਿਆ?
ਦੇਖੋ, ਗੱਲ ਇਹ ਹੈ, ਸਾਰਿਆਂ ਨੇ ਇੱਕੋ ਹੀ ਗੱਲ ਕਹੀ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿ ਤੁਸੀਂ ਕੁਝ ਸਮੇਂ ਲਈ ਪਿੱਛੇ ਹਟ ਜਾਓ, ਕਿਸੇ ਹੋਰ ਵਿਅਕਤੀ ਨੂੰ ਪ੍ਰਧਾਨਗੀ ਦੀ ਜ਼ਿੰਮੇਵਾਰੀ ਦੇ ਦਿਓ ਤਾਂ ਕਿ Punjab ਦੇ ਲੋਕ ਜਿਹੜੇ ਨੇ ਉਹ ਦੁਬਾਰੇ ਹੌਲੀ ਹੌਲੀ ਪਾਰਟੀ ਨਾਲ ਦੁਬਾਰੇ ਜੁੜਨ, ਕਿਉਂਕਿ ਉਹਨਾਂ ਦੀ ਅਗਵਾਈ ਦੇ ਵਿੱਚ ਲਗਾਤਾਰ ਚਾਰ ਇਲੈਕਸ਼ਨਾਂ ਤੋਂ ਵੀ ਜ਼ਿਆਦਾ, ਪੰਜ ਇਲੈਕਸ਼ਨਾਂ ਜਿਹੜੀ ਹੈ ਉਹ ਅਕਾਲੀ ਦਲ ਬੁਰੀ ਤਰ੍ਹਾਂ ਹਾਰੀ ਹੈ। ਅਕਾਲੀ ਦਲ ਦੀ ਵੋਟ ਲਗਾਤਾਰ ਘਟੀ ਹੈ, ਹੁਣ ਤਾਂ ਬਾਰਾਂ ਤੇਰਾਂ ਪਰਸੈਂਟ ਤੇ ਆ ਕੇ ਖੜ੍ਹ ਗਈ, ਜਿਹੜੀ ਤੁਸੀਂ ਹੈਰਾਨੀਜਨਕ ਹੈ, ਮਤਲਬ ਪੰਦਰਾਂ ਤੋਂ ਘੱਟ ਤਾਂ ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਤੇਰਾਂ ਪਰਸੈਂਟ ਤੇ ਅੱਜ ਅਕਾਲੀ ਦਲ ਦੀ ਵੋਟ ਆ ਗਈ। ਵੀ ਤੁਸੀਂ ਆਪਦੀ ਜ਼ਿੰਮੇਵਾਰੀ ਲੈ ਕੇ ਇਹਦਾ ਅਕਾਲੀ ਦਲ ਨੂੰ ਖੜ੍ਹਾ ਕਰਨ ਬਾਰੇ ਸੋਚੋ, ਅਕਾਲੀ ਦਲ ਨੂੰ ਦੁਬਾਰੇ ਉਭਾਰਨ ਲਈ ਸੋਚੋ। ਪਰ ਉਹ ਕਿਸੇ ਗੱਲ ਤੇ ਜਿਹੜਾ ਹੈ ਕੋਈ ਗੱਲ ਮੰਨਣ ਨੂੰ ਤਿਆਰ ਨਹੀਂ। ਫਿਰ ਅਸੀਂ ਇਹ ਵੀ ਕਿਹਾ ਸੀਗਾ ਵੀ ਤੁਸੀਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਮਾਫੀ ਮੰਗ ਲੈਂਦੇ ਆਪਾਂ, ਉਹ ਵੀ ਨਹੀਂ ਮੰਨੇ। ਸੋ ਸਾਰੀਆਂ ਗੱਲਾਂ ਜਿਹੜੀਆਂ ਸੀਗੀਆਂ, ਜਦ ਅਸੀਂ ਦੇਖਿਆ ਵੀ ਉਹ ਕਿਸੇ ਗੱਲ ਤੇ ਨਹੀਂ ਆਉਣ ਨੂੰ ਤਿਆਰ, ਕਿਸੇ ਦੀ ਸੁਣਨ ਨੂੰ ਤਿਆਰ ਨਹੀਂ, ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਵਾਸਤੇ ਕੋਈ ਕਦਮ ਚੱਕਣ ਨੂੰ ਤਿਆਰ ਨਹੀਂ, ਫਿਰ ਸਾਰਿਆਂ ਨੂੰ ਮਜਬੂਰੀ ਬਸ ਪਾਸੇ ਹੋਣਾ ਪਿਆ।
ਬੇਅਦਬੀ ਮਾਮਲੇ 'ਚ ਸਿੱਧੇ ਤੌਰ ਤੇ ਮੰਨਦੇ ਹੋ ਕਿ ਸੁਖਬੀਰ ਸਿੰਘ ਬਾਦਲ ਦਾ ਹੱਥ ਸੀ?
ਤੇ ਉਹ ਗੱਲ ਇਹ ਹੈ, ਇੱਕ ਕੁਝ ਘਟਨਾਕ੍ਰਮ ਹੁੰਦੇ ਨੇ ਜਿਹਦੇ ਕਰਕੇ ਅੱਗੇ ਜਿਹੜਾ ਹੈ ਇਹ ਸਾਰਾ ਕੁਝ ਚੱਲਦਾ ਹੈ। ਪਹਿਲੀ ਗੱਲ ਤਾਂ ਡੇਰਾ ਮੁਖੀ ਨੂੰ ਮਾਫੀ ਵੇਲੇ ਕਿਸੇ ਨੂੰ ਨਹੀਂ ਪੁੱਛਿਆ ਗਿਆ, ਕੋਈ ਸਲਾਹ ਨਹੀਂ ਲਈ ਗਈ। ਇਹ ਉਦੋਂ ਬਾਅਦ ਉਹਨਾਂ ਦੇ ਹੌਸਲੇ ਬੁਲੰਦ ਹੋ ਗਏ ਤੇ ਬੇਅਦਬੀ ਦੀ ਘਟਨਾ ਹੋਈ। ਅਸੀਂ ਤਾਂ ਇਹ ਨਹੀਂ ਕਿਹਾ ਵੀ ਸੁਖਬੀਰ ਸਿੰਘ ਬਾਦਲ ਨੇ ਕਰਾਈ ਹੈ, ਪਰ ਜਿਹੜੇ ਦੋਸ਼ੀ ਸੀ ਉਹਨਾਂ ਦਾ ਜਿਹੜੇ ਸਿੱਟ ਦੇ ਮੁਖੀ ਸੀ ਆਪਣੇ ਅੱਜ ਵੀ ਖਟਲਾ ਸਾਹਿਬ ਜਿਹੜਾ ਹੈ, ਤੁਸੀਂ ਉਹਨਾਂ ਦੇ ਬਿਆਨ ਵੀ ਸੁਣੇ ਨੇ, ਉਹਨਾਂ ਨੇ ਸਪਸ਼ਟ ਕਿਹਾ ਹੈਗਾ ਕਿ ਸਾਨੂੰ ਉਹਨਾਂ ਨੂੰ ਰੋਕਣ ਫੜਨ ਤੋਂ ਰੋਕਿਆ ਗਿਆ। ਤੇ ਜੇ ਅਕਾਲੀ ਸਰਕਾਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਵਿਅਕਤੀ ਨੂੰ ਰੋਕ ਫੜਨ ਤੋਂ ਰੋਕਿਆ ਜਾਂਦਾ ਹੈ ਜਾਂ ਕਿਸੇ ਨਾ ਕਿਸੇ ਉਹਨਾਂ ਦੀ ਸਿੱਧੇ ਸਿੱਧੇ ਢੰਗ ਨਾਲ ਮਦਦ ਕੀਤੀ ਜਾਂਦੀ ਹੈ, ਤਾਂ ਇਦੋਂ ਮੰਦਭਾਗੀ ਕੀ ਗੱਲ ਹੈ? ਗੱਲ ਇਹ ਹੈ ਕਿ ਵੀ ਜੇ ਉਹਨਾਂ ਲੋਕਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਂਦੀ, ਜੇ ਡੇਰਾ ਮੁਖੀ ਨੂੰ ਮਾਫੀ ਨਾ ਦਿੱਤੀ ਜਾਂਦੀ, ਜਾਂ ਫਿਰ ਉਹ ਜਿਹੜੇ ਉੱਥੇ ਸਿੰਘ ਬੈਠੇ ਸੀ ਪ੍ਰਦਰਸ਼ਨ ਕਰ ਰਹੇ, ਉਹਨਾਂ ਤੇ ਗੋਲੀ ਨਾ ਚਲਾਈ ਹੁੰਦੀ, ਦੋ ਨਾ ਸ਼ਹੀਦ ਹੋਏ ਹੁੰਦੇ, ਤਾਂ ਫਿਰ ਇਹ ਇਹ ਸਾਰੀਆਂ ਗੱਲਾਂ ਨਹੀਂ ਸੀ ਹੋਣੀਆਂ। ਇਹ ਗੱਲਾਂ ਫੈਸਲੇ ਲੈਣ ਤੋਂ ਬਾਅਦ ਪਹਿਲਾਂ ਕਿਸੇ ਦੀ ਵੀ ਸਲਾਹ ਨਹੀਂ ਲਈ ਗਈ। ਹੋ ਸਕਦਾ ਦਲਜੀਤ ਸਿੰਘ ਚੀਮਾ ਵਰਗੇ ਜਾਂ ਹੋਰ ਕੁਝ ਵਿਅਕਤੀ ਪਰਿਵਾਰ ਦੇ ਵਿੱਚ ਉਹਨਾਂ ਨੇ ਕੋਈ ਸਲਾਹ ਲਈ ਹੋਵੇ, ਪਰ ਪਾਰਟੀ ਦੇ ਵਿੱਚ ਕਿਸੇ ਨਾਲ ਸਲਾਹ ਨਹੀਂ ਕੀਤੀ। ਸੋ ਇਹ ਸਾਰੀਆਂ ਗੱਲਾਂ ਲਈ ਤਾਂ ਦੋਸ਼ੀ ਹੈ ਹੀ ਨੇ ਨਾ।
Dhindsa ਸਾਹਿਬ, ਚਰਚਾ ਇਹ ਵੀ ਚੱਲਦੀ ਹੈ, ਕਹਿੰਦੇ BJP ਦੇ ਨਾਲ ਤੁਹਾਡਾ ਅੰਦਰਲੇ ਖਾਤੇ ਗੱਠਜੋੜ ਹੋਇਆ ਹੋਇਆ, BJP ਦੇ ਕਹੇ ਤੇ ਚੱਲਦੇ ਹੋ, ਸਪੋਰਟ ਕਰਦੀ ਹੈ BJP.
BJP ਦੀਆਂ ਵੋਟਾਂ ਤਾਂ ਐਸਜੀਪੀਸੀ ਉਹਨਾਂ ਨੂੰ ਪੈਂਦੀਆਂ ਨੇ ਤੇ ਕਹਿੰਦੇ ਸਾਨੂੰ ਨੇ ਵੀ ਇਹ BJP ਨਾਲ ਨੇ, ਸਾਨੂੰ ਸਾਬਤ ਕਰਨ ਵੀ ਕਿਹੜੀ ਮੀਟਿੰਗ ਕੀਤੀ ਅਸੀਂ BJP ਨਾਲ। ਸਾਡਾ ਕੋਈ ਫੋਨ ਤੇ ਵੀ ਗੱਲ ਕਰੀ ਸਾਬਤ ਕਰ ਦੇਣ BJP ਦੇ ਸੀਨੀਅਰ ਲੀਡਰਸ਼ਿਪ ਨਾਲ। ਜੇ ਜਦ ਦਾ ਅਸੀਂ ਛੱਡਿਆ BJP, ਨਾ ਸਾਡਾ ਨਾ ਸਾਡੇ ਹੋਰ ਲੀਡਰ ਸਾਹਿਬਾਨ ਦਾ ਕਿਸੇ ਦਾ ਕੋਈ ਰਾਬਤਾ ਨਹੀਂ। ਇਹਨਾਂ ਦੀਆਂ ਰਵੀ ਕਰਨ ਕੱਲ੍ਹ ਨੂੰ ਅੱਜ BJP ਦੀ ਟਿਕਟ ਤੇ ਚੋਣ ਲੜ ਰਹੇ ਨੇ ਅਸੈਂਬਲੀ ਦੀ ਬਾਈ ਇਲੈਕਸ਼ਨ, ਤੇ ਉਹਨਾਂ ਦੇ ਦੋ ਨੁਮਾਇੰਦੇ ਸੀ ਜਿਹੜੇ ਐਸਜੀਪੀਸੀ ਮੈਂਬਰ ਨੇ, ਦੋਨਾਂ ਨੇ ਧਾਮੀ ਨੂੰ ਵੋਟ ਪਾਈ ਹੈ। ਤੁਸੀਂ ਕਿਵੇਂ ਕਹਿ ਸਕਦੇ ਹੋ ਸਾਡੇ ਨਾਲ ਨੇ ਉਹ? ਜੇ ਕਿਤੇ ਸਾਡੇ ਨਾਲ ਹੁੰਦੇ ਵੋਟ ਨਾ ਸਾਨੂੰ ਪੈਂਦੀ। BJP ਦੀ ਇੱਕ ਵੋਟ ਸਾਨੂੰ ਪਈ, ਦੱਸ ਦਿਓ ਵੀ ਆਹ ਵੋਟ ਥੋੜੀ ਜਿਹੀ BJP ਦੀ ਹੈ, ਇਹ ਤੁਹਾਨੂੰ ਪੈ ਗਈ। ਉਹਨਾਂ ਦੇ ਕੋਲ ਤਿੰਨ ਚਾਰ ਤਾਂ ਉਹਨਾਂ ਦੇ ਡਾਇਰੈਕਟ ਜਿਹੜੇ ਬੰਦੇ ਨੇ ਮੈਂਬਰ ਨੇ, ਉਹਨਾਂ ਚੋਂ ਕਿਸੇ ਨੇ ਨਹੀਂ ਪਾਈ। ਫਿਰ ਦੱਸੋ, ਫਿਰ ਅਸੀਂ BJP ਦੇ ਹੋਏ ਕਿ ਉਹ BJP ਦੇ ਹੋਏ? ਕਾਂਗਰਸ ਨੇ ਉਹਨਾਂ ਦੀ ਮਦਦ ਕੀਤੀ, ਆਪ ਨੇ ਉਹਨਾਂ ਦੀ ਕੀਤੀ। ਆਪ ਦਾ ਇੱਕੋ ਹੀ ਮੈਂਬਰ ਹੈ ਬਾਬਾ ਸਿੰਘ ਗੁਮਾਨਪੁਰ ਅੰਮ੍ਰਿਤਸਰ ਤੋਂ, ਉਹ ਆਪ ਦੇ ਵਿੱਚ ਸ਼ਾਮਲ ਹੋ ਚੁੱਕੇ ਹੈ। ਉਹ ਧਾਮੀ ਸਾਹਿਬ ਦੀ ਮੀਟਿੰਗ ਵਿੱਚ ਮੂਹਰੇ ਬੈਠੇ ਸੀ ਉਹ। ਉਹਨਾਂ ਨੂੰ ਕੋਈ ਸਵਾਲ ਨਹੀਂ ਕਰਦਾ ਵੀ ਆਮ ਆਪ ਆਮ ਆਦਮੀ ਪਾਰਟੀ ਨਾਲ ਰਲੇ ਹੋਏ, BJP ਨਾਲ ਰਲੇ ਹੋਏ। ਇਹ ਸਿਰਫ ਇੱਕ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਕੇ ਕਿਸੇ ਦੇ ਦੋਸ਼ ਲਾ ਦੇਣੇ, ਉਹਦੇ ਨਾਲ ਦੋਸ਼ੀ ਨਹੀਂ ਹੁੰਦਾ। ਸਾਬਤ ਕਰਨਾ ਸੀ ਤਾਂ ਮੈਂ ਤਾਂ ਸਬੂਤ ਦਿੱਤੇ ਨੇ, ਆ ਆ ਹੋਇਆ, ਉਹ ਸਾਬਤ ਕਰਨ।
ਜੇ BJP ਪਹਿਲ ਕਦਮੀ ਕਰਦੀ ਹੈ, ਆਫਰ ਕਰਦੀ ਹੈ ਤੁਹਾਨੂੰ ਕਿ ਗੱਠਜੋੜ ਕਰੋਗੇ?
ਨਹੀਂ, ਬਿਲਕੁਲ ਨਹੀਂ। ਦੇਖੋ, ਅਸੀਂ ਪਹਿਲਾਂ ਵੀ ਉਹਨਾਂ ਨਾਲ ਗੱਠਜੋੜ ਕਰਕੇ ਗਲਤੀ ਕੀਤੀ, ਤਾਂ ਹੀ ਅਸੀਂ ਉਹਨਾਂ ਨੂੰ ਉਦੋਂ ਪਿੱਛੇ ਹਟੇ ਹਾਂ। ਸੋ BJP ਨਾਲ ਗੱਠਜੋੜ ਕਰਨ ਦਾ ਸਾਡੀ ਕੋਈ ਜਿਹੜੀ ਮਨਸ਼ਾ ਨਹੀਂ ਹੈ।
ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਪਹਿਲੇ ਦਿਨ ਤੋਂ ਹੀ ਮੰਗ ਕਰ ਰਹੇ ਹੋ, ਤੁਹਾਡੀ ਪਾਰਟੀ, ਤੁਸੀਂ ਵੀ ਮੰਗ ਕਰ ਰਹੇ ਹੋ। ਇਸ ਤੋਂ ਇਲਾਵਾ ਜੇਕਰ ਤੁਹਾਡਾ ਗੱਠਜੋੜ ਦੁਬਾਰਾ ਹੁੰਦਾ ਹੈ, ਜੇਕਰ ਦੁਬਾਰਾ ਅਕਾਲੀ ਦਲ ਤੁਹਾਡੇ ਨਾਲ ਜੁੜਦਾ ਹੈ, ਇਸ ਤੋਂ ਇਲਾਵਾ ਕੋਈ ਹੋਰ ਹੱਲ ਨਿਕਲ ਸਕਦਾ ਅਸਤੀਫੇ ਤੋਂ ਇਲਾਵਾ?
ਦੇਖੋ, ਹੋਰ ਕੋਈ ਸਾਡੀ ਕੋਈ ਉਹਨਾਂ ਨਾਲ ਨਿੱਜੀ ਲੜਾਈ ਤਾਂ ਹੈ ਨਹੀਂ। ਦੇਖੋ, ਗੱਲ ਇਹ ਹੈ ਵੀ ਆਖਰ ਪਾਰਟੀ ਚੱਲਦੀ ਹੈ ਲੋਕਾਂ ਦੀਆਂ ਭਾਵਨਾਵਾਂ ਨਾਲ, ਲੋਕ ਕੀ ਚਾਹੁੰਦੇ ਆ, ਤੇ ਇਹ ਗੱਲ ਲੋਕ ਚਾਹੁੰਦੇ, ਕੋਈ ਮੇਰੀ ਨਹੀਂ। ਝੁੰਦਾ ਕਮੇਟੀ ਕਿਹਦੀ ਬਣਾਈ ਹੋਈ ਸੀ? ਝੁੰਦਾ ਕਮੇਟੀ ਤਾਂ ਇਹਨਾਂ ਦੀ ਆਪਦੀ ਬਣਾਈ ਸੀ ਨਾ। ਝੁੰਦਾ ਸਾਹਿਬ ਅੱਜ ਵੀ ਇਹਨਾਂ ਦੇ ਨਾਲ ਨੇ, ਉਹਨਾਂ ਨੂੰ ਟਿਕਟ ਦਿੱਤੀ। ਔਰ ਉਹਦੀ ਰਿਪੋਰਟ ਪੜ੍ਹ ਲਓ ਤੁਸੀਂ, ਉਹਨਾਂ ਨੇ ਸਭ ਤੋਂ ਪਹਿਲਾਂ ਇਹ ਕਿਹਾ ਵੀ ਲੀਡਰਸ਼ਿਪ ਦੀ ਚੇਂਜ ਕਰੋ। ਲੀਡਰਸ਼ਿਪ ਚੇਂਜ ਕਰਨ ਦਾ ਕੀ ਮਤਲਬ? ਪ੍ਰਧਾਨ ਹੀ ਹੁੰਦਾ ਲੀਡਰ ਪਾਰਟੀ ਦਾ।
ਤੇ ਅਸੀਂ ਤਾਂ ਉਹੀ ਗੱਲ ਜਿਹੜੀ ਅਕਾਲੀ ਦਲ ਦੇ ਵਰਕਰਾਂ ਨੇ ਕਹੀ ਹੈ, ਅਕਾਲੀ ਦਲ ਦੇ ਆਗੂਆਂ ਨੇ ਕਹੀ, ਉਹ ਅਸੀਂ ਓਪਨਲੀ ਕਹਿਤੀ ਤੇ ਸਿਰਫ ਇਸ ਕਰਕੇ ਸਾਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ। ਸੋ ਇਸ ਲਈ ਇਹ ਕੋਈ ਸਾਡੀ ਆਪਦੀ ਲੜਾਈ ਨਹੀਂ ਹੈ, ਪਾਰਟੀ ਦੀ ਲੜਾਈ ਹੈ, ਪਾਰਟੀ ਨੂੰ ਬਚਾਉਣ ਦੀ ਲੜਾਈ ਹੈ। ਅੱਜ ਹਰ ਕੋਈ ਬੰਦਾ ਇਸ ਗੱਲ ਦਾ ਦੁੱਖ ਮਹਿਸੂਸ ਕਰਦਾ ਹੈ। ਸਰਦਾਰ ਮਲਕੀਤ ਸਿੰਘ ਜੀ ਰੌਣੀ ਸਾਹਿਬ ਉਰੀ ਬੈਠੇ ਸੀਗੇ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਜੀ Punjab ਦੀ ਪਾਰਟੀ ਹੈ ਅਕਾਲੀ ਦਲ, ਇਹਨੂੰ ਬਚਾ ਲਓ। ਲੋਕਾਂ ਦੀ ਭਾਵਨਾ ਤਾਂ ਹੈ ਨਾ, ਬਚੂ ਕਿਵੇਂ? ਗੱਲ ਤਾਂ ਇਹ ਹੈ, ਜਿਹੜੀ ਚੀਜ਼ ਲੋਕਾਂ ਦੇ ਸੁਝਾਅ ਨਾਲ ਹੀ ਬਚੂਗੀ। ਜਿਹੜੇ ਸੁਝਾਅ ਅਕਾਲੀ ਵਰਕਰਾਂ ਨੇ ਦਿੱਤੇ ਉਹ ਮੰਨਣ ਨੂੰ ਤਿਆਰ ਨਹੀਂ। ਉਹ ਦੱਸਦੇ, ਕਹਿੰਦੇ ਵੀ ਪਹਿਲਾ ਸੁਝਾਅ ਹੀ ਨਹੀਂ ਤੁਸੀਂ ਮੰਨਦੇ, ਬਾਕੀ ਤਾਂ ਕੀ ਮੰਨਣੇ ਨੇ। ਇਹ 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 ਗੱਲਾਂ ਨੇ ਅਸਲ 'ਚ।
ਸੋ ਚਰਚਾ ਇਹ ਵੀ ਹੈਗੀ ਹੈ, ਕਹਿੰਦੀ ਕਿ ਜਿਵੇਂ ਤੁਹਾਡੀ ਪਾਰਟੀ ਬਣੀ ਹੋਈ ਹੈ, ਕਹਿੰਦੇ ਪਾਰਟੀ ਦੇ ਆਗੂਆਂ ਦੀ ਆਪਸ 'ਚ ਨਹੀਂ ਬਣਦੀ, ਤੇ ਆਉਣ ਵਾਲੇ ਸਮੇਂ 'ਚ ਫਿਰ ਕਿਵੇਂ ਪਾਰਟੀ ਚੱਲੂ?
ਪਹਿਲੀ ਗੱਲ ਤਾਂ ਦੇਖੋ, ਸਾਰੀਆਂ ਅਫਵਾਹਾਂ ਉਹ ਫੈਲਾਉਂਦੇ ਨੇ। ਉਹਨਾਂ ਨੇ ਕਈ ਗੱਲਾਂ 'ਚ ਕਈ ਲੋਕਾਂ ਦੇ ਵਿੱਚ ਇਹ ਚਰਚਾ ਚਲਾਤੀ ਵੀ ਇਹਨਾਂ ਦੀ ਜੀ ਦੁਬਾਰੇ ਇਕੱਠੇ ਹੋਣ ਦੀ ਗੱਲ ਚੱਲ ਰਹੀ ਹੈ। ਮੈਂ ਸਪਸ਼ਟ ਕਰਨਾ ਚਾਹੁੰਦਾ, ਕੋਈ ਇਕੱਠੇ ਹੋਣ ਦੀ ਗੱਲ ਨਹੀਂ ਚੱਲ ਰਹੀ, ਨਾ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਵਿੱਚ ਕੋਈ ਇਕੱਠੇ ਹੋਣ ਦਾ ਸਵਾਲ ਪੈਦਾ ਹੁੰਦਾ। ਇਹ ਵੀ ਉਹਨਾਂ ਦੇ ਫੈਲਾਈਆਂ ਹੋਈਆਂ ਗੱਲਾਂ ਦਿੱਤੇ। ਫਿਰ ਕਹਿੰਦੇ ਲੀਡਰਸ਼ਿਪ ਨਹੀਂ ਆਪਣੀ ਇਕੱਠੀ, ਕਿਹੜਾ ਲੀਡਰ ਹੈ ਜਿਹੜਾ ਨਾਲ ਨਹੀਂ? ਸਾਰੇ ਇਕਜੁੱਟ ਨੇ। ਵਡਾਲਾ ਸਾਹਿਬ ਨੂੰ ਸਾਰਿਆਂ ਦੀ ਸਹਿਮਤੀ ਨਾਲ ਕਨਵੀਨਰ ਚੁਣਿਆ ਗਿਆ। ਇੱਕ ਵੀ ਬੰਦੇ ਨੇ ਉਹਦਾ ਵਿਰੋਧ ਨਹੀਂ ਕੀਤਾ, ਇੱਕ ਬੰਦੇ ਨੇ ਆਪਦੀ ਇੱਛਾ ਜ਼ਾਹਰ ਨਹੀਂ ਕੀਤੀ ਵੀ ਮੈਨੂੰ ਬਣਾਓ, ਤੇ ਫਿਰ ਵਿਰੋਧ ਕਿਸ ਚੀਜ਼ ਦਾ? ਇਹ ਇਹ ਸਾਰੀਆਂ ਅਫਵਾਹਾਂ ਥੱਲੇ ਜਿਹੜੇ ਲੋਕ ਸਾਡੇ ਨਾਲ ਜੁੜੇ ਨੇ, ਕਾਡਰ ਹੈ ਅਕਾਲੀ ਦਲ ਦਾ, ਉਹ ਕਿਉਂਕਿ ਉਹ ਸਾਰੇ ਸੋਚ ਰਹੇ ਨੇ ਵੀ ਯਾਰ ਹੁਣ ਸੁਖਬੀਰ ਸਿੰਘ ਬਾਦਲ ਪਿੱਛੇ ਹਟੇ। ਜਦੋਂ ਕੁਝ ਬੰਦੇ ਸਾਡੇ ਵੱਲ ਆਉਂਦੇ ਨੇ ਤਾਂ ਫੇਰ ਕੀ ਹੁੰਦਾ, ਇਹਨਾਂ ਨੂੰ ਘਬਰਾਹਟ ਹੋ ਜਾਂਦੀ, ਇਹਨੂੰ ਇਹ ਵੀ ਅਸੀਂ ਜਿਹੜਾ ਹੈ ਲੋਕਾਂ ਵਿੱਚ ਭੁਲੇਖਾ ਪਾ ਦਈਏ। ਭੁਲੇਖਾ ਕਿਵੇਂ ਪਾ ਦਈਏ? ਕਈ ਅਸੀਂ ਵਰਕ ਲੀਡਰਾਂ ਨਾਲ ਗੱਲ ਕਰਦੇ ਹਾਂ ਵੀ ਆ ਜਾਓ, ਉਹ ਕਹਿੰਦੇ ਜੀ ਜੇ ਤੁਸੀਂ ਤਾਂ ਥੋੜੀ ਤਾਂ ਆਪਦੀ ਗੱਲ ਚੱਲ ਰਹੀ, ਤੁਸੀਂ ਇਕੱਠੇ ਹੋ ਰਹੇ ਹੋ, ਤੁਸੀਂ ਸਾਨੂੰ ਲਿਆ ਕੇ ਕੀ ਕਰਨਾ ਹੈਗਾ, ਤੁਸੀਂ ਤਾਂ ਆਪ ਇਕੱਠੇ ਹੋਣਾ। ਮਤਲਬ ਇਸੇ ਕਰਕੇ ਇਹ ਲੋਕਾਂ ਨੂੰ ਝੂਠ ਬੋਲ ਕੇ, ਗੁੰਮਰਾਹ ਕਰਕੇ, ਅਫਵਾਹਾਂ ਫੈਲਾ ਕੇ ਇਹ ਇਹ ਆਪਦੀ ਜਿਹੜੀ ਹੈ ਅਕਾਲੀ ਦਲ ਤੇ ਕੰਟਰੋਲ ਨੂੰ ਜਿਹੜਾ ਰੱਖਣਾ ਚਾਹੁੰਦੇ, ਹੋਰ ਕੁਝ ਨਹੀਂ।
ਢੀਂਡਸਾ ਸਾਹਿਬ, ਆਪਣੀ ਪਾਰਟੀ ਦਾ ਫਿਊਚਰ ਕਿਵੇਂ ਵੇਖਦੇ ਹੋ, ਕੀ ਦੇਖਦੇ ਹੋ ਅੱਗੇ ਕੀ?
ਦੇਖੋ, ਪਾਰਟੀ ਤਾਂ ਹੁੰਦੀ ਹੈ ਲੋਕਾਂ ਦੇ ਹੱਥ। ਪਹਿਲੀ ਗੱਲ ਤਾਂ ਅਸੀਂ ਪਾਰਟੀ ਹਜੇ ਬਣਾਈ ਨਹੀਂ। ਇੱਕ ਸੁਧਾਰ ਲਹਿਰ ਦਾ ਮਕਸਦ ਇਹੀ ਸੀ ਵੀ ਅਕਾਲੀ ਦਲ ਨੂੰ ਹੀ ਬਚਾਉਣ ਵਾਸਤੇ ਅਸੀਂ ਕੰਮ ਕਰਨਾ ਹੈ, ਤੇ ਜਿਹੜੀ ਸਾਡੀ ਅਸੀਂ ਇਕੱਠੇ ਹਾਂ, ਸਾਡਾ ਅਸੀਂ ਤਾਂ ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਚੱਲ ਰਹੇ ਹਾਂ। Punjab ਦੀ ਗੱਲ, Punjab ਦੇ ਮੁੱਦਿਆਂ ਦੀ ਲੜਾਈ, ਇਹ ਚੀਜ਼ ਦੇ ਬਾਰੇ ਅਸੀਂ ਮੂਹਰੇ ਹੋ ਕੇ ਲੜਾਈ ਲੜਾਂਗੇ ਤੇ ਅੱਗੇ ਲੋਕਾਂ ਦੇ ਹੱਥ ਵਿੱਚ ਹੈ, ਲੋਕ ਕੀ ਚਾਹੁੰਦੇ ਨੇ, ਕਿਹਨੂੰ ਲੋਕ ਕਿਹਦੇ ਨਾਲ ਤੁਰਨਾ ਚਾਹੁੰਦੇ, ਕਿਹਦਾ ਸਮਰਥਨ ਕਰਨਾ ਚਾਹੁੰਦੇ, ਇਹ ਫੈਸਲਾ ਲੋਕਾਂ ਨੇ ਕਰਨਾ। ਸੋ ਅਸੀਂ ਜੋ ਅਕਾਲੀ ਸਿਧਾਂਤ ਹੈ, ਅਕਾਲੀ ਵਿਚਾਰਧਾਰਾ ਹੈ, ਉਹਦੇ ਤੇ ਪਹਿਰਾ ਦੇਣ ਲਈ ਅਸੀਂ ਜਿਹੜਾ ਸੋਚ।
ਸ਼ੁਕਰੀਆ ਢੀਂਡਸਾ ਸਾਹਿਬ।
Thank you ਜੀ ਅਮਨ ਜੀ।
ਸੋ ਇਹ ਸਨ parminder Singh Dhindsa, ਸਾਬਕਾ ਮਿਨਿਸਟਰ ਨੇ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਕਿਉਂ ਬਣਾਈ ਗਈ ਹੈ ਤੇ ਕੀ ਕੀ ਸੋਚ ਕੇ ਜਿਹੜੇ ਆਗੂ ਨੇ ਇਸ ਪਾਰਟੀ ਦੇ ਨਾਲ, ਇਸ ਜਿਹੜੀ ਪਾਰਟੀ ਹੈ ਇਸ ਦੇ ਨਾਲ ਜੁੜੇ ਨੇ। ਸੋ ਬਾਕੀ ਅਫਵਾਹਾਂ ਜਿੰਨੀਆਂ ਵੀ ਸੀਗੀਆਂ ਉਸ ਦਾ ਵੀ ਖੰਡਨ ਜਿਹੜਾ ਹੈਗਾ ਢੀਂਡਸਾ ਸਾਹਿਬ ਵੱਲੋਂ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕੀ ਗਤੀਵਿਧੀਆਂ ਹੋਣਗੀਆਂ, ਪਾਰਟੀ ਦਾ ਕੀ ਫਿਊਚਰ ਹੋਊਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਅਮਨਦੀਪ ਸਿੰਘ, Ajit WebTV, ਪਟਿਆਲਾ। ਇੰਨਾ ਕੁਝ ਕੀ ਹੋ ਗਿਆ ਸੀ ਕਿ ਪਾਰਟੀ ਉਹ ਆਪਾਂ ਨੂੰ ਬਣਾਉਣੀ ਪੈ ਗਈ? ਹਾਲਾਂਕਿ ਤੁਸੀਂ ਕਾਫੀ ਲੰਬਾ ਸਮਾਂ ਪਹਿਲਾਂ ਹੀ ਅਸਤੀਫਾ ਦੇ ਚੁੱਕੇ ਸੀ, ਅਲਵਿਦਾ ਕਹਿ ਗਏ ਸੀਗੇ ਪਾਰਟੀ ਨੂੰ।
ਜਦ ਅਸੀਂ ਦੇਖਿਆ ਵੀ ਉਹ ਕਿਸੇ ਗੱਲ ਤੇ ਨਹੀਂ ਆਉਣ ਨੂੰ ਤਿਆਰ, ਕਿਸੇ ਦੀ ਸੁਣਨ ਨੂੰ ਤਿਆਰ ਨਹੀਂ, ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਵਾਸਤੇ ਕੋਈ ਕਦਮ ਚੱਕਣ ਨੂੰ ਤਿਆਰ ਨਹੀਂ, ਫਿਰ ਸਾਰਿਆਂ ਨੂੰ ਮਜਬੂਰੀ ਬਸ ਪਾਸੇ ਹੋਣਾ ਪਿਆ। ਸਾਰਿਆਂ ਨੇ ਇੱਕੋ ਹੀ ਗੱਲ ਕਹੀ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿ ਤੁਸੀਂ ਕੁਝ ਸਮੇਂ ਲਈ ਪਿੱਛੇ ਹਟ ਜਾਓ, ਕਿਸੇ ਹੋਰ ਵਿਅਕਤੀ ਨੂੰ ਪ੍ਰਧਾਨਗੀ ਦੀ ਜ਼ਿੰਮੇਵਾਰੀ ਦੇ ਦਿਓ ਤਾਂ ਕਿ Punjab ਦੇ ਲੋਕ ਜਿਹੜੇ ਨੇ ਉਹ ਦੁਬਾਰੇ ਹੌਲੀ ਹੌਲੀ ਪਾਰਟੀ ਨਾਲ ਦੁਬਾਰੇ ਜੁੜਨ, ਕਿਉਂਕਿ ਉਹਨਾਂ ਦੀ ਅਗਵਾਈ ਦੇ ਵਿੱਚ ਲਗਾਤਾਰ ਚਾਰ ਇਲੈਕਸ਼ਨਾਂ ਤੋਂ ਵੀ ਜ਼ਿਆਦਾ, ਪੰਜ ਇਲੈਕਸ਼ਨਾਂ ਜਿਹੜੀ ਹੈ ਉਹ ਅਕਾਲੀ ਦਲ ਬੁਰੀ ਤਰ੍ਹਾਂ ਹਾਰੀ ਹੈ। ਅਕਾਲੀ ਦਲ ਦੀ ਵੋਟ ਲਗਾਤਾਰ ਘਟੀ ਹੈ, ਹੁਣ ਤਾਂ ਬਾਰਾਂ ਤੇਰਾਂ ਪਰਸੈਂਟ ਤੇ ਆ ਕੇ ਖੜ ਗਈ, ਜਿਹੜੀ ਤੁਸੀਂ ਹੈਰਾਨੀਜਨਕ ਹੈ, ਮਤਲਬ ਪੰਦਰਾਂ ਤੋਂ ਘੱਟ ਤਾਂ ਜ਼ਮਾਨਤ ਜ਼ਬਤ ਹੋ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Ajit WebTV ਤੇ ਮੈਂ ਹਾਂ ਅਮਨਦੀਪ ਸਿੰਘ। ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਵਿੱਚ ਆਪਸ ਦੇ ਵਿੱਚ ਬਿਆਨਬਾਜ਼ੀ ਜਾਰੀ ਹੈ। ਸ਼੍ਰੋਮਣੀ ਅਕਾਲੀ ਦਲ ਛੱਡ ਕੇ ਕਿਉਂ ਜਿਹੜੇ ਆਗੂ ਨੇ ਉਹਨਾਂ ਵੱਲੋਂ ਇੱਕ ਨਵੀਂ ਪਾਰਟੀ ਬਣਾਈ ਗਈ, ਅਕਾਲੀ ਦਲ ਸੁਧਾਰ ਲਹਿਰ ਨੂੰ ਕਿਉਂ ਬਣਾਇਆ ਗਿਆ, ਤਮਾਮ ਚਰਚਾ ਕਰਾਂਗੇ, ਗੱਲਬਾਤ ਕਰਾਂਗੇ। ਸਾਡੇ ਨਾਲ ਸਾਬਕਾ ਕੈਬਨਿਟ ਮੰਤਰੀ parminder dhindsa ਨੇ, ਗੱਲਬਾਤ ਕਰਦੇ ਹਾਂ। ਢੀਂਡਸਾ ਸਾਹਿਬ, ਸਵਾਗਤ ਕਰਦੇ ਹਾਂ ਸਭ ਤੋਂ ਪਹਿਲਾਂ ਤੁਹਾਡਾ।
ਧੰਨਵਾਦ ਜੀ ਅਮਨ ਜੀ।
ਹਾਂ ਢੀਂਡਸਾ ਸਾਹਿਬ, ਜਦੋਂ ਸੁਧਾਰ ਲਹਿਰ ਦੀ ਸ਼ੁਰੂਆਤ ਹੋਈ ਤਾਂ ਕਾਫੀ ਗਤੀਵਿਧੀਆਂ ਨਜ਼ਰ ਆ ਰਹੀਆਂ ਸੀ, ਕਾਫੀ ਐਕਟਿਵ ਨਜ਼ਰ ਆ ਰਹੀ ਸੀ ਤੁਹਾਡੇ ਆਗੂ। ਹੁਣ ਜਰਾ ਜੀ ਠੰਡੀ ਲੱਗ ਰਹੀ ਹੈ ਤੁਹਾਡੀ ਪਾਰਟੀ, ਕੀ ਲੱਗਦਾ ਹੈ?
ਨਹੀਂ, ਦੇਖੋ, ਬਿਲਕੁਲ ਕੋਈ ਠੰਡੀ ਨਹੀਂ, ਅਸੀਂ ਸਾਰੇ ਹੀ ਜਿਹੜੇ ਪੂਰੇ ਐਕਟਿਵ ਆ। ਤੁਹਾਨੂੰ ਪਤਾ ਹੈ ਅਸੀਂ ਦੋ ਵੱਡੀਆਂ ਰੈਲੀਆਂ ਕੀਤੀਆਂ, ਇੱਕ ਲੌਂਗੋਵਾਲ ਤੇ ਇੱਕ ਟੌਹੜੇ ਪਿੰਡ, ਤੇ ਉਸ ਤੋਂ ਬਾਅਦ ਵੀ ਸਾਡੀ ਐਕਟੀਵਿਟੀ ਜਾ ਰਿਹਾ ਹੈ ਕਿ ਅਕਾਲੀ ਦਲ ਬਾਦਲ ਵੱਲੋਂ ਐਕਟੀਵਿਟੀ ਘੱਟ ਕੀਤੀ ਗਈ, ਅਸੀਂ ਵੱਧ ਰੱਖੀ ਹੈ ਆਪਣੀ ਐਕਟੀਵਿਟੀ। ਤੇ ਹੁਣ ਅਸੀਂ ਜਿਹੜਾ ਹੈ, ਕਿਉਂਕਿ ਜਿਹੜਾ ਅਸੀਂ ਮੁੱਦਾ ਚੱਕਿਆ ਸੀ ਉਹ ਅਕਾਲ ਤਖਤ ਸਾਹਿਬ ਦੇ ਗੌਰੇ ਨਜ਼ਰ ਹੈ, ਉਹਨਾਂ ਦੀ ਅਸੀਂ ਉਡੀਕ ਕਰ ਰਹੇ ਹਾਂ ਵੀ ਕੀ ਫੈਸਲਾ ਕਰਨਗੇ, ਕਿਉਂਕਿ ਉਹਦੇ ਵਿੱਚ ਅਸੀਂ ਵੀ ਨਿੱਜੀ ਤੌਰ ਤੇ ਜਿਵੇਂ ਮੈਂ ਆ, ਅਸੀਂ ਵੀ ਲਿਖ ਕੇ ਦਿੱਤਾ ਵੀ ਅਸੀਂ ਚੁੱਪ ਰਹੇ, ਸਾਡੀ ਗਲਤੀ ਹੈ, ਤੇ ਆਪਣਾ ਇਜ਼ਹਾਰ ਆਲਮ ਦੇ ਕੇਸ ਵਿੱਚ ਮੈਂ ਨਿੱਜੀ ਤੌਰ ਤੇ ਵੀ ਲਿਖ ਕੇ ਦੇ ਕੇ ਆਇਆ ਵੀ ਉਹ 'ਚ ਅਸੀਂ ਵੀ ਭਾਗੀਦਾਰ ਹਾਂ। ਸੋ ਉਹ ਚੀਜ਼ਾਂ ਦੀ ਅਕਾਲ ਤਖਤ ਸਾਹਿਬ ਦਾ ਕੀ ਫੈਸਲਾ ਆਉਂਦਾ, ਉਹ ਬਾਰੇ ਅਸੀਂ ਉਡੀਕ ਰਹੇ ਹਾਂ। ਬਾਕੀ ਅਸੀਂ ਅੱਜ ਵੀ ਮੀਟਿੰਗ ਕੀਤੀ ਹੈ, ਉਸ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕੀਤਾ ਵੀ ਜਿਹੜਾ ਕੇਂਦਰ ਸਰਕਾਰ ਵੱਲੋਂ ਜੋ ਹਰੀ ਝੰਡੀ ਦਿੱਤੀ ਗਈ ਹੈ ਹਰਿਆਣੇ ਨੂੰ ਅੱਡ ਅਸੈਂਬਲੀ ਦੇ ਜਗ੍ਹਾ ਦੇਣ ਲਈ, ਉਹਦਾ ਅਸੀਂ ਵਿਰੋਧ ਕਰਨਾ ਹੈ। ਫਿਰ ਜੋ Punjab ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਸੈਨੇਟ ਦੀਆਂ ਇਲੈਕਸ਼ਨਾਂ ਤੇ ਰੋਕ ਲਾਈ ਗਈ ਹੈ, ਉਹ ਵੀ ਕਿਤੇ ਨਾ ਕਿਤੇ Punjab ਦੀ ਹਿੱਸੇਦਾਰੀ ਹੈ ਜਿਹੜੀ ਹੈ Punjab ਯੂਨੀਵਰਸਿਟੀ 'ਚ, ਉਹਨੂੰ ਰੋਕਣ ਦਾ ਯਤਨ ਕੀਤਾ ਜਾ ਰਿਹਾ ਹੈ। ਸੋ ਇਹ ਸਾਰੀਆਂ ਤਮਾਮ ਚੀਜ਼ਾਂ ਤੇ ਚਰਚਾ ਹੋਈ ਤੇ ਜਲਦੀ ਅਸੀਂ ਇੱਕ ਅੱਧੇ ਦਿਨ 'ਚ ਹੀ ਗਵਰਨਰ ਸਾਹਿਬ ਨੂੰ ਇਹਨਾਂ ਸੰਬੰਧੀ ਮਿਲਾਂਗੇ ਅਤੇ ਜੇ ਉਹਨਾਂ ਨੇ ਨਾ ਸਾਡੀ ਸੁਣੀ, ਫਿਰ ਅਸੀਂ ਇਹਦੇ ਬਾਰੇ ਕੋਈ ਜਿਹੜਾ ਏਜੰਡਾ ਜਾਂ ਕੋਈ ਇੱਕ ਆਪਦੀ ਕੋਈ ਜਿਹੜੀ ਲੜਾਈ ਉਸ ਤਰੀਕੇ ਦੀ ਵਿੱਢਾਂਗੇ।
Dhindsa ਸਾਹਿਬ, ਇੰਨਾ ਕੁਝ ਕੀ ਹੋ ਗਿਆ ਸੀ ਕਿ ਪਾਰਟੀ ਉਹ ਆਪਾਂ ਨੂੰ ਬਣਾਉਣੀ ਪੈ ਗਈ? ਹਾਲਾਂਕਿ ਤੁਸੀਂ ਕਾਫੀ ਲੰਬਾ ਸਮਾਂ ਪਹਿਲਾਂ ਹੀ ਅਸਤੀਫਾ ਦੇ ਚੁੱਕੇ ਸੀ, ਅਲਵਿਦਾ ਕਹਿ ਗਏ ਸੀਗੇ ਪਾਰਟੀ ਨੂੰ, ਪਰ ਜਿਸ ਤਰੀਕੇ ਦੇ ਨਾਲ ਆਗੂ ਜਿਹੜੇ ਨੇ ਅਕਾਲੀ ਦਲ ਛੱਡ ਚੁੱਕੇ ਨੇ, ਸੁਧਾਰ ਲਹਿਰ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਕਿ ਇੰਨਾ ਕੀ ਕੁਝ ਹੋ ਗਿਆ ਸੀ ਪਾਰਟੀ ਦੇ ਵਿੱਚ ਕਿ ਹੋਰ ਕੋਈ ਚਾਰਾ ਹੀ ਨਹੀਂ ਸੀ ਲੱਭਿਆ?
ਦੇਖੋ, ਗੱਲ ਇਹ ਹੈ, ਸਾਰਿਆਂ ਨੇ ਇੱਕੋ ਹੀ ਗੱਲ ਕਹੀ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿ ਤੁਸੀਂ ਕੁਝ ਸਮੇਂ ਲਈ ਪਿੱਛੇ ਹਟ ਜਾਓ, ਕਿਸੇ ਹੋਰ ਵਿਅਕਤੀ ਨੂੰ ਪ੍ਰਧਾਨਗੀ ਦੀ ਜ਼ਿੰਮੇਵਾਰੀ ਦੇ ਦਿਓ ਤਾਂ ਕਿ Punjab ਦੇ ਲੋਕ ਜਿਹੜੇ ਨੇ ਉਹ ਦੁਬਾਰੇ ਹੌਲੀ ਹੌਲੀ ਪਾਰਟੀ ਨਾਲ ਦੁਬਾਰੇ ਜੁੜਨ, ਕਿਉਂਕਿ ਉਹਨਾਂ ਦੀ ਅਗਵਾਈ ਦੇ ਵਿੱਚ ਲਗਾਤਾਰ ਚਾਰ ਇਲੈਕਸ਼ਨਾਂ ਤੋਂ ਵੀ ਜ਼ਿਆਦਾ, ਪੰਜ ਇਲੈਕਸ਼ਨਾਂ ਜਿਹੜੀ ਹੈ ਉਹ ਅਕਾਲੀ ਦਲ ਬੁਰੀ ਤਰ੍ਹਾਂ ਹਾਰੀ ਹੈ। ਅਕਾਲੀ ਦਲ ਦੀ ਵੋਟ ਲਗਾਤਾਰ ਘਟੀ ਹੈ, ਹੁਣ ਤਾਂ ਬਾਰਾਂ ਤੇਰਾਂ ਪਰਸੈਂਟ ਤੇ ਆ ਕੇ ਖੜ੍ਹ ਗਈ, ਜਿਹੜੀ ਤੁਸੀਂ ਹੈਰਾਨੀਜਨਕ ਹੈ। ਮਤਲਬ ਪੰਦਰਾਂ ਤੋਂ ਘੱਟ ਤਾਂ ਜ਼ਮਾਨਤ ਜ਼ਬਤ ਹੋ ਜਾਂਦੀ ਹੈ, ਤੇਰਾਂ ਪਰਸੈਂਟ ਤੇ ਅੱਜ ਅਕਾਲੀ ਦਲ ਦੀ ਵੋਟ ਆ ਗਈ। ਵੀ ਤੁਸੀਂ ਆਪਦੀ ਜ਼ਿੰਮੇਵਾਰੀ ਲੈ ਕੇ ਇਹਦਾ ਅਕਾਲੀ ਦਲ ਨੂੰ ਖੜ੍ਹਾ ਕਰਨ ਬਾਰੇ ਸੋਚੋ, ਅਕਾਲੀ ਦਲ ਨੂੰ ਦੁਬਾਰੇ ਉਭਾਰਨ ਲਈ ਸੋਚੋ। ਪਰ ਉਹ ਕਿਸੇ ਗੱਲ ਤੇ ਜਿਹੜਾ ਹੈ ਕੋਈ ਗੱਲ ਮੰਨਣ ਨੂੰ ਤਿਆਰ ਨਹੀਂ। ਫਿਰ ਅਸੀਂ ਇਹ ਵੀ ਕਿਹਾ ਸੀਗਾ ਵੀ ਤੁਸੀਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਮਾਫੀ ਮੰਗ ਲੈਂਦੇ ਆਪਾਂ, ਉਹ ਵੀ ਨਹੀਂ ਮੰਨੇ। ਸੋ ਸਾਰੀਆਂ ਗੱਲਾਂ ਜਿਹੜੀਆਂ ਸੀਗੀਆਂ, ਜਦੋਂ ਅਸੀਂ ਦੇਖਿਆ ਵੀ ਉਹ ਕਿਸੇ ਗੱਲ ਤੇ ਨਹੀਂ ਆਉਣ ਨੂੰ ਤਿਆਰ, ਕਿਸੇ ਦੀ ਸੁਣਨ ਨੂੰ ਤਿਆਰ ਨਹੀਂ, ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਵਾਸਤੇ ਕੋਈ ਕਦਮ ਚੱਕਣ ਨੂੰ ਤਿਆਰ ਨਹੀਂ, ਫਿਰ ਸਾਰਿਆਂ ਨੂੰ ਮਜਬੂਰੀ ਬਸ ਪਾਸੇ ਹੋਣਾ ਪਿਆ।
ਬੇਅਦਬੀ ਮਾਮਲੇ 'ਚ ਸਿੱਧੇ ਤੌਰ ਤੇ ਮੰਨਦੇ ਹੋ ਕਿ ਸੁਖਬੀਰ ਸਿੰਘ ਬਾਦਲ ਦਾ ਹੱਥ ਸੀ?
ਇਹ ਗੱਲ ਇਹ ਹੈ, ਇੱਕ ਕੁਝ ਘਟਨਾਕ੍ਰਮ ਹੁੰਦੇ ਨੇ ਜਿਹਦੇ ਕਰਕੇ ਅੱਗੇ ਜਿਹੜਾ ਹੈ ਇਹ ਸਾਰਾ ਕੁਝ ਚੱਲਦਾ ਹੈ। ਪਹਿਲੀ ਗੱਲ ਤਾਂ ਡੇਰਾ ਮੁਖੀ ਨੂੰ ਮਾਫੀ ਵੇਲੇ ਕਿਸੇ ਨੂੰ ਨਹੀਂ ਪੁੱਛਿਆ ਗਿਆ, ਕੋਈ ਸਲਾਹ ਨਹੀਂ ਲਈ ਗਈ। ਇਹ ਉਦੋਂ ਬਾਅਦ।